ਅ, ਮੇਰਾ ਨਾਮ ਦੁਪਿੰਦਰ ਸਿੰਘ ਹੈ ਜੀ। ਪਹਿਲਾਂ ਤਾਂ ਮੈਂ ਤੁਹਾਡਾ ਸਾਰੇ ਪ੍ਰੈਸ ਵਾਲਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ ਕਿ ਜਿਨ੍ਹਾਂ ਨੇ ਸਾਡੀ ਇੱਕ ਆਵਾਜ਼ ਤੇ ਇੱਥੇ ਆ ਕੇ ਸਾਡੀ ਗੱਲ ਸੁਣਨ ਦੀ ਪਹਿਲ ਕੀਤੀ, ਜੋ ਇਸ ਸਮੇਂ ਸਮੇਂ ਦੀ ਬਹੁਤ ਜ਼ਿਆਦਾ ਲੋੜ ਸੀ।
ਮਾਮਲਾ ਕੀ ਹੈ ਜੀ?
ਮਾਮਲਾ ਇਹ ਹੈ ਜੀ ਕਿ ਸਾਨੂੰ ਬੜੇ ਟਾਈਮ ਤੋਂ ਅਸੀਂ ਹ- ਸਰਕਾਰਾਂ ਨੂੰ ਬੜਾ ਰਿਕੁਐਸਟ ਕਰਦੇ ਰਹੇ ਹਾਂ, ਬਟ ਇਸ ਵਾਰ ਜੋ ਪਿੱਛੇ ਹੋ ਗਿਆ ਛੱਡੋ, ਇਸ ਵਾਰ ਅਸੀਂ ਮੇਅਰ ਸਾਹਿਬ ਨੂੰ ਰਿਕੁਐਸਟ ਕੀਤੀ, ਪਦਮ ਜੀ ਨੂੰ, ਔਰ ਉਹਨਾਂ ਨੇ, ਡੀਸੀ ਸਾਹਿਬ ਨੇ, ਪ੍ਰਸ਼ਾਸਨ ਨੇ ਔਰ ਮੇਅਰ ਸਾਹਿਬ ਨੇ ਰਲ ਕੇ ਸਾਡੀ ਸੁਣਵਾਈ ਕੀਤੀ ਔਰ ਬਹੁਤ ਹੀ ਸੋਹਣਾ ਸਾਨੂੰ ਇੱਕ ਇੱਥੇ ਕੈਰੀ ਟਰੈਕ ਬਣਾ ਕੇ ਦਿੱਤਾ, ਜਿਸ ਦਾ ਹੁਣ ਫਾਇਦਾ ਫੁੱਟਬਾਲ, ਬਾਕਸਿੰਗ, ਐਥਲੈਟਸ ਨਾ ਜਾ ਕੇ ਹੋਰ ਗੇਮਾਂ ਵਾਲੇ ਬੱਚੇ, ਛੋਟੇ ਛੋਟੇ ਬੱਚੇ, ਜਿਮਨਾਸਟਿਕ, ਸਾਰੇ ਇਸ ਚੀਜ਼ ਦਾ ਫਾਇਦਾ ਤੱਕ ਰਹੇ ਨੇਗੇ। ਤੇ ਹੁਣ ਬਹੁਤ ਵਧੀਆ ਮਾਹੌਲ ਬਣਿਆ ਹੋਇਆ। ਤੀਹ ਸਾਲਾਂ ਬਾਅਦ ਸਾਨੂੰ ਇੱਕ ਗਰਾਊਂਡ ਮਿਲਿਆ, ਜੋ ਬਠਿੰਡੇ ਦੇ ਵਿੱਚ ਗਰਾਊਂਡ ਅੱਜ ਤੱਕ ਨਹੀਂ ਹੈਗਾ। ਜੋ ਸੀ ਉਹ ਪ੍ਰੋਪਰ ਨਹੀਂ ਸੀਗਾ, ਤਿਆਰ ਨਹੀਂ ਸੀਗਾ, ਖੱਡੇ ਸੀ ਬਹੁਤ ਜ਼ਿਆਦਾ। ਤਾਂ ਹੁਣ ਬਹੁਤ ਵਧੀਆ ਟਰੈਕ ਹੈ ਤੇ ਸਾਨੂੰ ਪਤਾ ਲੱਗਿਆ ਕਿ ਇਸ ਬਾਰੇ ਫਿਰ ਪਟਾਕੇ ਵਾਲਿਆਂ ਨੂੰ ਇਹ ਦੇ ਦਿੱਤੀਆਂ ਗਈਆਂ ਸਟਾਲਾਂ, ਤੇ ਜੇ ਪਟਾਕੇ ਵਾਲੇ ਇੱਥੇ ਆਉਂਦੇ ਹੈਗੇ, ਸਟਾਲਾਂ ਲਾਉਂਦੇ ਆ, ਤੇ ਬੜੇ ਲੰਬੇ ਲੰਬੇ ਇੱਥੇ ਖੱਡੇ ਕਰ ਦੇਣੇ ਆ ਉਹਨਾਂ ਨੇ, ਤੇ ਉਹ ਖੱਡੇ ਭਰੇ ਨਹੀਂ ਜਾਣੇ, ਪੂਰਤੀ ਨਹੀਂ ਹੋਣੀ, ਸਾਡਾ ਗਰਾਊਂਡ ਖਰਾਬ ਹੋ ਜਾਊਗਾ, ਸਾਡਾ ਫੁੱਟਬਾਲ ਦਾ ਗਰਾਊਂਡ ਖਰਾਬ ਹੋ ਜੂ, ਸਾਡਾ ਟਰੈਕ ਖਰਾਬ ਹੋ ਜਾਊਗਾ, ਗੰਦ ਪੈ ਜਾਣਾ ਤੇ ਬੱਚਿਆਂ ਨੂੰ ਇੰਜਰੀਆਂ ਆਉਣਗੀਆਂ, ਤਾਂ ਦੁਬਾਰਾ ਇਹ ਗਰਾਊਂਡ ਤਿਆਰ ਨਹੀਂ ਹੋਣਾ। ਤਾਂ ਸਾ ਸਾਡੀ ਇਹ ਬੇਨਤੀ ਆ ਪ੍ਰਸ਼ਾਸਨ ਨੂੰ, ਮੰਗ ਆ ਅ, ਮੇਅਰ ਸਾਹਿਬ ਨੂੰ, ਪ੍ਰਸ਼ਾਸਨ ਨੂੰ ਕਿ ਜੋ ਤੁਸੀਂ ਸਾਨੂੰ ਜਿਵੇਂ ਪਹਿਲਾਂ ਵਾਲੇ ਡੀਸੀ ਸਾਹਿਬ ਨੇ ਬੜਾ ਮਿਹਨਤ ਨਾਲ ਇਹ ਕੰਮ ਕਰਵਾਇਆ ਸੀ, ਹੁਣ ਨਵੇਂ ਡੀਸੀ ਸਾਹਿਬ ਆ ਗਏ, ਉਹਨਾਂ ਕੋਲੇ ਵੀ ਅਸੀਂ ਮੰਗ ਰੱਖਦੇ ਹਾਂ, ਬੇਨਤੀ ਕਰਦੇ ਹਾਂ ਕਿ ਇਹ ਜਿਹੜੇ ਪਟਾਕਿਆਂ ਵਾਲੇ ਅੱਡੇ ਆ, ਇਹ ਅੱਡੇ ਕਿਤੇ ਹੋਰ ਜਗ੍ਹਾ ਦੇਖ ਕੇ, ਕਿਤੇ ਜਿੱਥੇ ਲੱਗਦਾ ਕਿ ਉਹ ਜਗ੍ਹਾ ਦੀ ਲੋੜ ਨਹੀਂ ਹੈਗੀ, ਉੱਥੇ ਲਗਾਏ ਜਾਣ, ਨਾ ਕਿ ਇਹ ਚੱਲਦੇ ਹੋਏ ਇੱਕ ਗਰਾਊਂਡ ਦੇ ਵਿੱਚ, ਜਿਸ ਦਾ ਭਵਿੱਖ ਬੱਚਿਆਂ ਨਾਲ ਜੁੜਿਆ ਹੋਇਆ ਹੈਗਾ। ਇਸ ਕਰਕੇ ਮੈਂ ਡੀਸੀ ਸਾਹਿਬ ਨੂੰ, ਮੇਅਰ ਸਾਹਿਬ ਨੂੰ ਮੰਗ ਰੱਖਦਾ ਹੈਗਾ ਸਾਰਿਆਂ ਵੱਲੋਂ, ਤੇ ਤੁਸੀਂ ਇਹਨਾਂ ਦੇ ਵਿਚਾਰ ਵੀ ਬੱਚਿਆਂ ਦੇ ਲਿਓ, ਹਨਾ।
ਜੇ ਫਿਰ ਵੀ ਲਾ ਇੱਥੇ ਅੱਡੇ ਲਾਏ ਗਏ, ਫਿਰ ਅਗਲਾ?
ਫੇਰ ਜੀ ਅਗਲਾ ਕਦਮ ਨਾ ਚਾਹੁੰਦੇ ਅਸੀਂ, ਜੋ ਨਹੀਂ ਚਾਹੁੰਦੇ ਹੈਗੇ, ਕਿਉਂਕਿ ਇਸ- ਅਸੀਂ ਸਰਕਾਰ ਨੂੰ ਬਲੇਮ ਨਹੀਂ ਦੇ ਰਹੇ, ਕਿਉਂਕਿ ਸਰਕਾਰ ਨੇ ਸਾਨੂੰ ਟਰੈਕ ਬਣਾ ਕੇ ਦਿੱਤਾ ਗਾ, ਮੇਅਰ ਸਾਹਿਬ ਨੇ ਟਰੈਕ ਬਣਾ ਕੇ ਦਿੱਤਾ। ਅਸੀਂ ਸਿਰਫ ਪ੍ਰਸ਼ਾਸਨ ਕੋਲੇ ਮੰਗ ਰੱਖ ਰਹੇ ਹਾਂ ਕਿ ਸਾਡੀ ਸੁਣਵਾਈ ਹੋਵੇ। ਜੇ ਸਾਡੀ ਸੁਣਵਾਈ ਨਹੀਂ ਹੁੰਦੀ, ਸਾਡਾ ਟਰੈਕ ਖਤਮ ਹੁੰਦਾ, ਸਾਡਾ ਗਰਾਊਂਡ ਖਤਮ ਹੁੰਦਾ, ਨੈਚੁਰਲ ਅਸੀਂ ਬੈਠਾਂਗੇ, ਭੁੱਖ ਹੜਤਾਲ ਧਰਨਾ ਕਰਾਂਗੇ ਜੀ। ਹੋਰ ਸਾਡੇ ਕੋਲੇ ਕੋਈ ਹੱਲ ਹੀ ਨਹੀਂ ਹੈਗਾ। ਆਪਦਾ ਗਰਾਊਂਡ ਬਚਾਉਣਾ, ਆਪਦਾ ਘਰ ਆ ਸਾਡਾ ਜੀ, ਇਹ ਸਾਡੇ ਬੱਚਿਆਂ ਦਾ ਭਵਿੱਖ ਹੈ। ਜੇ ਇਹ ਖਤਮ ਹੋ ਗਿਆ, ਫਿਰ ਅਸੀਂ ਕਿੱਥੇ ਜਾਵਾਂਗੇ, ਸਾਡੇ ਬੱਚੇ ਕਿੱਥੇ ਜਾਣਗੇ ਜੀ?
ਹੋਰ ਵੀ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਅ, ਕੀ ਕਹਿਣਾ ਚਾਹੋਗੇ, ਅੱਜ ਜਿਹੜਾ ਸਟੇਡੀਅਮ 'ਚ ਇਕੱਠੇ ਹੋਏ ਹੋ, ਕੀ ਕਾਰਨ ਹੋਇਆ?
ਸਟੇਡੀਅਮ ਜਿਹੜਾ ਅੱਜ ਇਕੱਠ ਹੋਇਆ ਜੀ, ਮੇਨ ਤਾਂ ਜਿਹੜੇ ਪਟਾਕੇ ਲੱਗਦੇ ਆ ਜੀ, ਇੱਥੇ ਬ- ਸਟਾਲਾਂ ਲੱਗਦੀਆਂ ਹੈਗੀਆਂ ਜੀ, ਉਹਦਾ ਲਗਾਤਾਰ ਇਹ ਚਾਰ ਤੋਂ ਪੰਜ ਦਿਨ ਬੁੱਕ ਹੋ ਜਾਣਗੇ ਜੀ। ਜਿਹੜੇ ਬੱਚੇ ਤਿਆਰੀ ਕਰਦੇ ਆ, ਡੇਲੀ ਗੇਮ ਖੇਡਦੇ ਆ, ਜਿਮਨਾਸਟਿਕ ਕਰਦੇ ਆ, ਫੁੱਟਬਾਲ ਖੇਡਦੇ ਆ, ਵਾਲੀਬਾਲ ਖੇਡਦੇ ਆ ਜੀ, ਉਹ ਤਿੰਨ ਤੋਂ ਚਾਰ ਦਿਨ ਸਾਡੇ ਖਰਾਬ ਹੋ ਜਾਣਗੇ ਜੀ। ਦੂਜੀ ਗੱਲ, ਕੁਝ ਬੱਚੇ ਇੱਥੇ ਟਰਾਇਲ ਦੇ ਰਹੇ ਆ, ਆਪਣੇ ਪੁਲਿਸ ਦੇ ਕਰ ਰਹੇ ਆ ਤਿਆਰੀ, ਉਹਨਾਂ ਨੂੰ ਵੀ ਦਿੱਕਤ ਆ ਜਾਣੀ ਹੈ ਜੀ। ਵੱਡੀ ਗੱਲ ਇਹ ਹੈ ਜੀ, ਜਦੋਂ ਬਠਿੰਡੇ 'ਚ ਇੰਨੀਆਂ ਜਗ੍ਹਾ ਪਈਆਂ ਹੈਗੀਆਂ, ਬਹੁਤ ਲੰਬੇ ਟਾਈਮ ਤੇ ਨਹਿਰ ਹੈਗੀ ਹੈ, ਬਾਕੀ ਜਿੱਥੇ ਸੰਡੇ ਸੇਲ ਲੱਗਦੀ ਉੱਥੇ ਵੀ ਲਾਈ ਜਾ ਸਕਦੇ ਹੈ, ਹੋਰ ਬੜੀ ਜਗ੍ਹਾ ਹੈਗੀ ਹੈ, ਇੱਕ ਸਟੇਡੀਅਮ ਹੀ ਹੈ ਜਿਹੜਾ ਇਹਨਾਂ ਆਈ ਬੁੱਕ ਕਰ ਲੈਂਦੇ ਆ ਜੀ। ਪਿਛਲੀ ਵਾਰ ਬਹੁਤ ਦਿੱਕਤ ਆਈ ਸੀਗੀ ਜੀ। ਇਸ ਕਰਕੇ ਸਾਰਿਆਂ ਨੇ ਅਸੀਂ ਇਸ ਲਈ ਇਕੱਠ ਕੀਤਾ ਅੱਜ ਕਿ ਇਹਦਾ ਵਿਰੋਧ ਕਰਦੇ ਆ। ਵਿਰੋਧ ਤਾਂ ਦੇਖੋ ਕੀ ਹੈ ਜੀ, ਅਸੀਂ ਸਿਰਫ ਆਪਦੀ ਅਪੀਲ ਕਰ ਸਕਦੇ ਆ ਵੀ ਇੱਥੇ ਬੱਚਿਆਂ ਦਾ ਭਵਿੱਖ ਹੈ ਜਿਹੜਾ ਉਹਦੇ ਨਾਲ ਚਾਰ ਤੋਂ ਪੰਜ ਦਿਨ ਜਿਹੜੇ ਹੈਗੇ ਉਹਨਾਂ ਦੇ ਖਰਾਬ ਹੋ ਜਾਣਗੇ ਜੀ।
ਉਹਨੇ ਮੁੱਖ ਮੰਤਰੀ ਸਾਹਿਬ ਨੇ ਤਿੰਨ ਹਜ਼ਾਰ ਸਟੇਡੀਅਮ ਦਾ ਉਦਘਾਟਨ ਕੀਤਾ ਹੈਗਾ।
ਹਾਂਜੀ ਹਾਂਜੀ।
ਤੇ ਇੱਕ ਪਾਸੇ ਕਹਿੰਦੇ ਵੀ ਖੇਡ ਖੇਡਾਂ ਨੂੰ ਪ੍ਰਮੋਟ ਕਰੀਏ, ਦੂਜੇ ਪਾਸੇ ਆ ਜਿਹੜਾ ਅੱਜ ਅੱਡੇ ਲੱਗ ਰਿਹਾ ਪਟਾਕਿਆਂ ਦੇ।
ਬਿਲਕੁਲ ਜੀ, ਬਿਲਕੁਲ ਜੀ। ਇੱਥੇ ਪਾਣੀ ਦਾ ਪ੍ਰਬੰਧ ਹੀ ਨਾ ਹੋਵੇ ਜਾਂ ਗਰਾਊਂਡ ਦਾ ਨਹੀਂ ਹੋਵੇ ਤੇ ਫਿਰ ਸਟੇਡੀਅਮ ਦਾ ਵੀ ਕੀ ਰਹਿ ਗਿਆ ਜੀ? ਫਿਰ ਤਾਂ ਕਿਤੇ ਵੀ ਖੇਡ ਸਕਦਾ ਬੰਦਾ ਜੀ। ਮੇਨ ਤਾਂ ਜਿਹੜੀ ਜਗ੍ਹਾ ਹੈਗੀ ਹੈ, ਪਟਾਕੇ ਜਿਹੜੇ ਇੰਨੇ ਕਿੰਨੇ ਕੁ ਲਾਜ਼ਮੀ ਹੈਗੇ ਆ। ਇੱਕ ਪਾਸੇ ਦਾ ਵਿਰੋਧ ਹੋ ਰਿਹਾ ਜੀ, ਪ੍ਰਦੂਸ਼ਣ ਵੱਧਦਾ, ਇਹ ਹੈ ਉਹ ਹੈ, ਇਹ ਤਾਂ ਫਿਰ ਕਿਤੇ ਵੀ ਸਟਾਲ ਲਾ ਸਕਦੇ ਆ, ਦੁਕਾਨਾਂ ਪ੍ਰਾਈਵੇਟ ਹੋ ਸਕਦੀਆਂ ਜੀ। ਅੱਜ ਆਪਣੇ ਸੰਡੇ ਸੇਲ ਦੀ ਜਗ੍ਹਾ ਹੈਗੀ ਹੈ, ਨਹਿਰ ਤੇ ਲਾ ਲੈਣ, ਕਿਤੇ ਵੀ ਜਗ੍ਹਾ ਲਾ, ਸਟੇਡੀਅਮ ਕਿਉਂ ਬੁੱਕ ਕੀਤਾ ਜਾਂਦਾ? ਮੈਂ ਤਾਂ ਇਹ ਨਹੀਂ ਸਮਝ ਆ ਰਹੀ ਜੀ।
ਕਿੰਨੇ ਕੁ ਸਾਲ ਬਾਅਦ ਇਸ ਟਰੈਕ ਮਿਲਿਆ ਸੀਗਾ ਤੁਹਾਨੂੰ ਜੀ?
ਮਤਲਬ ਜੀ
ਟਰੈਕ ਕਿੰਨੇ ਕੁ ਸਾਲ ਬਾਅਦ ਬਣਿਆ?
ਬਹੁਤ ਲੰਬੇ ਟਾਈਮ ਬਾਅਦ ਇੰਨਾ ਸੋਹਣਾ ਟਰੈਕ ਬਣਿਆ ਜੀ। ਅੱਗੇ ਨਾਲੋਂ ਪਹਿਲਾਂ ਤਾਂ ਸੀਗਾ ਬਿਲਕੁਲ ਪੱਥਰ ਵਰਗਾ ਸੀਗਾ ਜੀ। ਐਤਕੀ ਮੁਰੰਮਤ ਕੀਤੀ ਹੈ, ਬਹੁਤ ਵਧੀਆ। ਡੀਐਸਓ ਸਾਹਿਬ ਵੀ ਗੱਲ ਸੁਣਦੇ ਸਾਡੀ, ਤਾਂ ਐਤਕੀ ਜਦੋਂ ਆਹ ਦਿੱਕਤ ਆ ਰਹੀ ਹੈ, ਥੋੜ੍ਹਾ ਜਿਹਾ ਸਾਨੂੰ ਬਹੁਤ ਮਹਿਸੂਸ ਹੋ ਰਿਹਾ ਜੀ।
ਲੱਗਦਾ ਵੀ ਪਹਿਲਾਂ ਦੀ ਤਰ੍ਹਾਂ ਫਿਰ ਹੋ ਜਾਊਗਾ ਜੇ ਲੱਗ ਗਈਆਂ ਸਟਾਲਾਂ?
ਮਤਲਬ
ਜੇ ਸਟਾਲਾਂ ਲੱਗ ਗਈਆਂ ਪਹਿਲਾਂ ਦੀ ਤਰ੍ਹਾਂ ਫਿਰ ਹਾਲਾਤ ਹੋ ਜਾਣਗੇ।
ਉਹ ਤਾਂ ਹੋਈ ਜਾਣੇ ਜੀ।
ਹਾਂਜੀ ਮੈਡਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪੂਜਾ ਹੈ।
ਕੀ ਕਹਿਣਾ ਚਾਹੋਗੇ, ਜਿਹੜਾ ਇੱਥੇ ਇੱਕ ਗਰਾਊਂਡ ਹੈਗਾ, ਇੱਥੇ ਬੱਚੇ ਖੇਡਣ ਆਉਂਦੇ, ਪਰ ਇੱਥੇ ਸਟਾਲਾਂ ਲੱਗ ਰਹੀਆਂ ਨੇ?
ਨਹੀਂ, ਇਹ ਐਕਚੁਅਲੀ ਜਿਹੜਾ ਖੇਡ ਦਾ ਗਰਾਊਂਡ ਹੈ, ਮੇਰੇ ਹਿਸਾਬ ਨਾਲ ਇਹ ਸਿਰਫ ਖੇਡ ਲਈ ਵਰਤਿਆ ਜਾਣਾ ਚਾਹੀਦਾ ਹੈ, ਕਿਉਂਕਿ ਪਟਾਕੇ ਨੇ ਜਦੋਂ ਸਟਾਲ ਲਗਾਉਣਗੇ ਤਾਂ ਪਾਈਪਾਂ ਵੀ ਲਗਾਉਂਦੇ ਨੇ, ਕੰਚ ਵੀ ਟੁੱਟ ਟੁੱਟਦਾ ਹੈ ਔਰ ਬਹੁਤ ਸਾਰਾ ਕਚਰਾ ਹੁੰਦਾ ਹੈ, ਔਰ ਜਿਹੜਾ ਜਿੰਨੇ ਦਿਨ ਸਟਾਲ ਲੱਗੇਗੀ ਉਨੇ ਦਿਨ ਖੇਡਾਂ ਵੀ ਬੰਦ ਰਹਿਣਗੀਆਂ। ਇੱਕ ਵੈਸੇ ਵੀ ਬਲੋਕ ਦੀਆਂ, ਡਿਸਟ੍ਰਿਕਟ ਦੀਆਂ ਵੱਖ-ਵੱਖ ਖੇਡਾਂ ਚੱਲ ਰਹੀਆਂ ਨੇ, ਤਾਂ ਬੱਚਿਆਂ ਦੀ ਪ੍ਰੈਕਟਿਸ 'ਤੇ ਵੀ ਇਸ ਚੀਜ਼ ਦਾ ਬਹੁਤ ਅਸਰ ਪਏਗਾ। ਤਾਂ ਮੇਰੇ ਅਕੋਰਡਿੰਗ ਇਹ ਪਟਾਕਿਆਂ ਦੀਆਂ ਜੋ ਸਟਾਲ ਨੇ, ਕਿਸੇ ਹੋਰ ਖੁੱਲ੍ਹੀ ਜਗ੍ਹਾ 'ਤੇ ਪ੍ਰਸ਼ਾਸਨ ਨੂੰ ਇਸ ਚੀਜ਼ ਦਾ ਪ੍ਰਬੰਧ ਕਰਨਾ ਚਾਹੀਦਾ ਹੈ।
ਲੱਗਦਾ ਨਹੀਂ ਵੀ ਜਿਵੇਂ ਤੀਹ ਸਾਲ ਬਾਅਦ ਮਸਾਂ ਇਹ ਟਰੈਕ ਮਿਲਿਆ ਸੀ ਆਪਾਂ ਨੂੰ, ਤੇ ਮੁੜ ਕੇ ਉਹੀ ਹਾਲਾਤ ਫਿਰ ਹੋ ਜਾਣਗੇ ਜਿਹੜੇ?
ਕਿਉਂਕਿ ਚੀਜ਼ ਇੱਕ ਵਾਰੀ ਬਣ ਜਾਂਦੀ ਹੈ, ਫਿਰ ਉਹਦੀ ਰਿਪੇਅਰ ਬੜੀ ਮੁਸ਼ਕਿਲ ਹੁੰਦੀ ਹੈ, ਔਰ ਖੱਡੇ ਪੈ ਗਏ, ਬੱਚਾ ਗਿਰ ਜਾਂਦਾ ਹੈ। ਛੋਟੇ ਛੋਟੇ ਤੁਸੀਂ ਦੇਖੋ ਬੱਚੇ ਆ ਰਹੇ ਨੇ ਸਾਰੇ ਇੱਥੇ, ਤਾਂ ਇਸ ਚੀਜ਼ ਲਈ ਬੱਚਿਆਂ ਲਈ ਤਾਂ ਇਹ ਚੰਗੀ ਗੱਲ ਨਹੀਂ ਹੈ ਪਟਾਕਿਆਂ ਦੀ ਸਟਾਲ ਇੱਥੇ ਲਗਾਉਣਾ।
Thank you.
Kaur ਨਾਮ ਹੈ, ਮੈਂ ਬਾਕਸਿੰਗ ਖੇਡਦੀ ਹਾਂ।
ਕੀ ਕਹਿਣਾ ਚਾਹੋਗੇ? ਚਾਹੁੰਦੇ ਜਿਹੜੇ ਪਟਾਕਿਆਂ ਦੇ ਅੱਡੇ ਲਿਆਏ ਜਾਂਦੇ?
ਨਹੀਂ, ਪਟਾਕੇ ਮਤਲਬ ਸਟੋਲਾਂ ਇੱਥੇ ਨਹੀਂ ਲਾਉਣੀਆਂ ਚਾਹੀਦੀਆਂ। ਸਾਡਾ ਹੋਲ ਮਤਲਬ ਸਟੇਡੀਅਮ ਕਾਫੀ ਚਿਰ ਬਾਅਦ ਬਣਿਆ ਅਤੇ ਇਹ ਖਰਾਬ ਹੋ ਜੂਗਾ ਅਤੇ ਫਿਰ ਸਾਡੇ ਇੰਨੇ ਦਿਨ ਪ੍ਰੈਕਟਿਸ ਤੋਂ ਵੀ ਉਹ ਹੋ ਜੂਗੀ, ਗੈਪ ਪੈ ਜੂਗਾ ਪ੍ਰੈਕਟਿਸ ਦੇ ਵਿੱਚ ਵੀ।
ਲੱਗਦਾ ਵੀ ਖੇਡਾਂ ਜ਼ਰੂਰੀ ਹੈ ਜਾਂ ਪਟਾਕੇ ਜ਼ਰੂਰੀ ਹੈ?
ਆਫ ਕੋਰਸ ਸਪੋਰਟਸ ਜ਼ਰੂਰੀ ਹੈ, ਪਟਾਕੇ ਨਹੀਂ ਚਲਾਉਣੇ ਚਾਹੀਦੇ ਹੈ ਨਾ, ਏਅਰ ਪ੍ਰਦੂਸ਼ਣ ਇੰਨਾ ਹੁੰਦਾ। ਹਾਂਜੀ, ਅਤੇ ਮਿਠਾਈਆਂ ਵਗੈਰਾ ਕਾਫੀ ਕੁਛ ਹੈ ਇੰਜੋਏ ਕਰਨ ਨੂੰ, ਤੁਸੀਂ ਉਹ ਕਰੋ, ਫਾਇਰ ਕਰੈਕਰਸ ਨਹੀਂ ਚਲਾਉਣੇ ਚਾਹੀਦੇ।
ਲੱਗਦਾ ਭਵਿੱਖ ਖਰਾਬ ਹੁੰਦਾ ਹਨਾ ਜੇ ਇਸ ਤਰ੍ਹਾਂ ਟਰੈਕ ਖਰਾਬ ਹੁੰਦਾ?
ਹਾਂਜੀ, ਇੰਨਾ ਗੈਪ ਪੈਂਦਾ ਗੇਮਾਂ ਦੇ ਵਿੱਚ ਹੈ ਨਾ, ਸਟੇਡੀਅਮ ਬੰਦ ਹੋ ਜੂਗਾ ਇੱਕ ਟਾਈਪ ਨਾਲ ਜੇ ਸਟੋਲਾਂ ਲੱਗ ਗਈਆਂ, ਗੱਡੇ ਪੈ ਜਾਣਗੇ ਸਟੋਲਾਂ ਲਾਉਣ ਨਾਲ, ਤਾਂ ਕਰਕੇ।
ਕੀ ਨਾਂ ਹੈਗਾ ਤੇਰਾ?
ਮੇਰਾ ਨਾਮ ਅਦਬਿੰਦਰ ਸਿੰਘ ਹੈ।
ਇੱਥੇ ਗਰਾਊਂਡ 'ਚ ਕੀ ਕਰਨ ਆਉਣਾ ਹੁੰਦਾ ਹੈਗਾ?
ਮੈਂ ਇੱਥੇ ਜਿਮਨਾਸਟਿਕ ਖੇਡਣ ਆਉਣਾ ਹੁੰਦਾ।
ਤੇ ਖੇਡਾਂ ਜ਼ਰੂਰੀ ਹੈ ਜਾਂ ਪਟਾਕੇ ਜ਼ਰੂਰੀ ਹੈ?
ਖੇਡਾਂ।
ਪਟਾਕੇ ਚਲਾਉਣੇ ਚਾਹੀਦੇ ਆ?
ਥੋੜ੍ਹੇ ਥੋੜ੍ਹੇ।
ਥੋੜ੍ਹੇ ਥੋੜ੍ਹੇ, ਪ੍ਰਦੂਸ਼ਣ ਵਾਲੇ ਨਹੀਂ।
ਹਾਂ।
ਠੀਕ।